ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੇਲ ਮਿਲ ਗਈ ਤੇ ਮੈਨੂੰ ਉਮੀਦ ਹੈ ਸ਼ਾਇਦ ਇਹ ਆਪਣੀ ਵਿਚਾਰਧਾਰਾ ਦੇ ਤੌਰ ਤੇ ਇਕੱਠੇ ਨਾ ਚੱਲ ਸਕਣ। ਜ਼ਮਾਨਤ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਦੋਂ ਮਿਲੂਗੀ ਜਦੋਂ ਕੇਂਦਰ ਸਰਕਾਰ ਚਾਹੂਗੀ। ਭਾਈ ਅੰਮ੍ਰਿਤਪਾਲ ਸਿੰਘ ਦੇ ਤੇ ਬਕਾਇਦਾ ਤੌਰ ਤੇ ਭਾਈ ਸਰਬਜੀਤ ਸਿੰਘ ਦੇ ਰਸਤੇ ਲਗਭਗ ਅਲੱਗ-ਅਲੱਗ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਮੌਜੂਦ ਨੇ ਖਬਰਾਂ ਉੱਤੇ ਚਰਚਾ ਕਰਨ ਵਾਸਤੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ, ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, MP ਅੰਮ੍ਰਿਤਪਾਲ ਸਿੰਘ ਤੇ MP Sarabjit Singh Khalsa ਇੱਕੋ ਪੰਥਕ ਲਹਿਰ ਦੇ ਵਿੱਚੋਂ ਨਿਕਲੇ ਹੋਏ ਦੋ ਸੰਸਦ ਮੈਂਬਰ ਨੇ, ਇੱਕ ਖਡੂਰ ਸਾਹਿਬ ਤੋਂ ਤੇ ਇੱਕ ਫਰੀਦਕੋਟ ਤੋਂ। ਅੰਮ੍ਰਿਤਪਾਲ ਹੋਣੀ ਮੰਗ ਕਰਦੇ ਆ ਵੀ ਖਾਲਿਸਤਾਨ ਜਿਹੜਾ ਇਹ ਹੋਂਦ ਦੇ ਵਿੱਚ ਆਉਣਾ ਚਾਹੀਦਾ। ਇਸੇ ਦੇ ਚੱਲਦਿਆਂ ਜਦੋਂ ਉਹਨਾਂ ਦੀਆਂ ਗਤੀਵਿਧੀਆਂ ਚੱਲ ਰਹੀਆਂ ਸੀਗੀਆਂ ਤਾਂ ਉਹਨਾਂ ਦੇ ਉੱਤੇ NSA ਲਗਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਪਰ ਅੱਜ ਇੱਕ ਟੀਵੀ ਚੈਨਲ ਦੇ ਉੱਤੇ ਬੋਲਦਿਆਂ MP Sarabjit Singh Khalsa ਕਹਿੰਦੇ ਆ ਵੀ ਭਾਰਤ ਨੂੰ ਅਮਰੀਕਾ ਦੀ ਤਰਜ਼ ਦੇ ਉੱਤੇ ਯੂਨਾਈਟਿਡ ਸਟੇਟਸ ਆਫ ਇੰਡੀਆ ਬਣਾ ਦੇਣਾ ਚਾਹੀਦਾ। ਯੂਨੀਅਨ ਆਫ ਸਟੇਟਸ ਤਾਂ ਭਾਰਤ ਪਹਿਲਾਂ ਹੀ ਹੈ, ਪਰ ਕਹਿੰਦੇ ਸੂਬਿਆਂ ਨੂੰ ਅਧਿਕਾਰ ਜਿਹੜੇ ਆ ਉਹ ਹੋਰ ਦੇ ਦੇਣੇ ਚਾਹੀਦੇ ਆ। ਅਗਰ ਇਹ ਇਹਨਾਂ ਦੀ ਮੰਗ ਹੈ ਤੇ ਅੰਮ੍ਰਿਤਪਾਲ ਹੋਣਾਂ ਦੀ ਮੰਗ, ਜਿਵੇਂ ਆਪਾਂ ਪਹਿਲਾਂ ਦੱਸ ਕੇ ਹਟੇ ਆ ਵੀ ਖਾਲਿਸਤਾਨ ਦੀ ਹੈ, ਤੇ ਕੀ ਕਹਿ ਸਕਦੇ ਆ ਵੀ ਰਾਹ ਅੱਡੋ ਅੱਡ ਹੁੰਦੇ ਜਾਪਦੇ ਦਿਖਾਈ ਦੇ ਰਹੇ ਨੇ?
ਜਿੱਥੋਂ ਤੱਕ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਹੋਰਾਂ ਦੀ ਮੰਗ ਹੈ, ਇਹ ਪਹਿਲਾਂ ਹੀ ਅਲੱਗ-ਅਲੱਗ ਸੀ, ਲੇਕਿਨ ਇਹ ਮੂਵਮੈਂਟ ਦੇ ਵਿੱਚੋਂ, ਇੱਕ ਪੰਥਕ ਮੂਵਮੈਂਟ ਦੇ ਵਿੱਚੋਂ ਦੋਵੇਂ ਨਿਕਲੇ ਸੀਗੇ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਉਹਨਾਂ ਦੀ ਮਾਤਾ ਨੇ ਇਹ ਕਹਿ ਦਿੱਤਾ ਸੀ ਨਾ ਵੀ ਭਾਈ ਜਦੋਂ ਉਹਨਾਂ ਸੰਵਿਧਾਨ ਦੀ ਸਹੁੰ ਚੁੱਕ ਲਈ ਤੇ ਫਿਰ ਖਾਲਿਸਤਾਨ ਕਿੱਥੇ ਆ, ਤੇ ਜਿਹੜੇ ਉਹਨਾਂ ਸ਼ਬਦ ਵਰਤੇ ਸੀਗੇ ਵੀ ਇਹ ਮੇਰੀ ਮਾਂ ਹੀ ਨਹੀਂ, ਜਿਹੜੀ ਇਹ ਗੱਲ ਕਹਿੰਦੀ ਆ ਉਹ ਮੇਰੀ ਮਾਂ ਨਹੀਂ ਹੋ ਸਕਦੀ। ਉਹਨਾਂ ਇੱਕ ਨੌਜਵਾਨ ਦੀ ਗੱਲ ਕੀਤੀ ਸੀ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਆ, ਇੱਕ ਨੌਜਵਾਨ ਆਉਂਦਾ ਵਾ, ਛੋਟਾ ਬੱਚਾ ਹੁੰਦਾ ਵਾ, ਬੱਚਾ ਹੋਣ ਦੇ ਬਾਵਜੂਦ ਉਹ ਕਹਿੰਦਾ ਮੈਂ ਸਿੱਖ ਹਾਂ, ਮੈਨੂੰ ਵੀ ਤੁਸੀਂ ਕਤਲ ਕਰ ਸਕਦੇ ਹੋ। ਤੇ ਉਹਦੀ ਮਾਂ ਕਹਿੰਦੀ ਵੀ ਮੇਰਾ ਪੁੱਤ ਸਿੱਖ ਨਹੀਂ, ਉਹ ਕਹਿੰਦਾ ਮੇਰੀ ਮਾਂ ਹੀ ਨਹੀਂ ਹੈਗੀ। ਉਹਦਾ ਹਵਾਲਾ ਦਿੱਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਦੀ ਮਾਂ ਦਾ ਅੱਜ ਤੱਕ ਕਿਸੇ ਕਿਸਮ ਦਾ ਕੋਈ ਬਿਆਨ ਨਹੀਂ ਆਇਆ। ਭਾਈ ਅੰਮ੍ਰਿਤਪਾਲ ਸਿੰਘ ਦੀ ਮੰਗ ਖਾਲਿਸਤਾਨ ਦੀ ਹੈ ਵੀ ਸਾਨੂੰ ਖਾਲਿਸਤਾਨ ਚਾਹੀਦਾ ਵਾ, ਇਹਦੋਂ ਘੱਟ ਕੋਈ ਨਹੀਂ। ਜਦੋਂ ਉਹਨਾਂ ਨੂੰ ਕਿਹਾ ਗਿਆ ਸੀ ਵੀ ਜਿਹੜਾ ਤੁਹਾਡੇ ਕੋਲ ਪਾਸਪੋਰਟ ਆ ਉਹ ਤੇ ਇੰਡੀਅਨ ਗਵਰਨਮੈਂਟ ਦਾ ਵਾ, ਭਾਰਤ ਸਰਕਾਰ ਦਾ ਵਾ, ਉਹ ਕਹਿੰਦੇ ਤੇ ਆਉਣ ਜਾਣ ਵਾਸਤੇ ਤੁਸੀਂ ਦਸਤਾਵੇਜ਼ ਰੱਖਿਆ, ਲੇਕਿਨ ਸਾਡਾ ਇਹਦਾ ਮਤਲਬ ਕੋਈ ਨਹੀਂ ਹੈਗਾ।
ਲੇਕਿਨ ਭਾਈ ਸਰਬਜੀਤ ਸਿੰਘ ਹੋਰੀ ਜਿਹੜੇ ਬੇਸਿਕਲੀ ਤੇ ਦਿੱਲੀ ਦੇ ਬਸ਼ਿੰਦੇ ਨੇ, ਪੈਦਾ ਵੀ ਉੱਥੇ ਹੋਏ ਤੇ ਜਦੋਂ 84 ਦਾ ਅਟੈਕ ਹੋਇਆ ਸੀ, ਇਹਨਾਂ ਦੀ ਉਮਰ ਸਿਰਫ 5 ਸਾਲ ਸੀ ਉਦੋਂ। ਤੇ ਇਹਨਾਂ ਨੂੰ ਜਦੋਂ ਪੁੱਛਿਆ ਗਿਆ, ਉਹ ਕਹਿੰਦੇ ਵੀ ਵੇਖੋ, ਖਾਲਿਸਤਾਨ ਦੀ ਗੱਲ ਤੁਸੀਂ ਛੱਡੋ, ਸਾਨੂੰ ਉਹਨਾਂ ਨੇ ਐਕਚੁਅਲੀ ਬੇਸਿਕਲੀ ਜਿਹੜਾ ਆਨੰਦਪੁਰ ਸਾਹਿਬ ਦਾ ਮਤਾ ਉਹਦੇ ਤੇ ਪਹਿਰਾ ਦਿੱਤਾ ਵਾ। ਆਨੰਦਪੁਰ ਦਾ ਮਤਾ ਇਹ ਕਹਿੰਦਾ ਵੀ ਰਾਜਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ ਤੇ ਚਾਰ ਮਹਿਕਮੇ ਸਿਰਫ ਜਿਹੜਾ ਕੇਂਦਰ ਆਪਣੇ ਕੋਲ ਰੱਖੇ, ਵਿਦੇਸ਼ ਮਹਿਕਮਾ, ਰੇਲਵੇ ਮਹਿਕਮਾ, ਟੈਲੀਕਮਿਊਨੀਕੇਸ਼ਨ ਤੇ ਇੱਕ ਹੋਰ ਸੀ, ਚਾਰ ਮਹਿਕਮੇ ਆਪਣੇ ਕੋਲ ਰੱਖੇ ਬਸ, ਬਾਕੀ ਕੋਈ ਨਹੀਂ। ਉਹ ਕਹਿੰਦਾ United State of America ਦੇ ਵਿੱਚ ਉੱਥੇ ਸਟੇਟਾਂ ਕੋਲੇ ਆਪਣੇ ਵੱਧ ਅਧਿਕਾਰ ਹੈ, ਉਹਨਾਂ ਦੇ ਆਪਣੇ ਆਪਣੇ ਕਾਨੂੰਨ ਆ, ਉਹਨਾਂ ਦੇ ਆਪਣੀ ਆਪਣੀ ਫੋਰਸ ਆ। ਇਸੇ ਤਰ੍ਹਾਂ ਜਿਹੜੀ ਕੇਂਦਰ ਆ, ਇੰਡੀਆ ਦੇ ਵਿੱਚ ਵੀ ਯੂਨਾਈਟਿਡ ਸਟੇਟ ਆਫ ਇੰਡੀਆ ਹੋਣੀ ਚਾਹੀਦੀ ਹੈ, ਤਾਂ ਕਿ ਉਸ ਪੈਟਰਨ ਦੇ ਉੱਤੇ ਸਾਨੂੰ ਵੱਧ ਅਧਿਕਾਰ ਮਿਲ ਸਕਣ। ਉਹਨਾਂ ਦਾ ਉਹੀ ਇਸ਼ਾਰਾ ਜਿਹੜੀ ਮੈਂ ਗੱਲ ਕੀਤੀ ਤੁਹਾਡੇ ਨਾਲ ਵੀ ਉਹਨਾਂ ਦਾ ਇਸ਼ਾਰਾ ਅਨੰਦਪੁਰ ਸਾਹਿਬ ਦਾ ਮਤਾ ਵਾ। ਅਨੰਦਪੁਰ ਸਾਹਿਬ ਮਤੇ ਦੇ ਵਿੱਚ ਸਿਰਫ ਇਹੋ ਕੁਝ ਹੀ ਆ, ਲੇਕਿਨ ਜਦੋਂ ਉਦੋਂ ਅਨੰਦਪੁਰ ਸਾਹਿਬ ਮਤਾ ਮੰਗਣ ਦੀ ਗੱਲ ਕੀਤੀ ਗਈ ਸੀ ਤੇ ਉਦੋਂ ਵੀ ਸਿੱਖਾਂ ਤੇ ਟੈਗ ਖਾਲਿਸਤਾਨ ਦਾ ਲਾਇਆ ਗਿਆ ਸੀ। 1951 ਦੇ ਵਿੱਚ ਜਦੋਂ ਪੰਜਾਬੀ ਸੂਬਾ ਮੰਗ ਕੀਤੀ ਤੇ ਨਹਿਰੂ ਨੇ ਇਹ ਕਹਿ ਕੇ ਠੁਕਰਾਤਾ ਸੀ ਵੀ ਤੁਹਾਨੂੰ ਪੰਜਾਬੀ ਸੂਬਾ ਨਹੀਂ ਦੇਣਾ, ਤੁਸੀਂ ਇਹਨੂੰ ਖਾਲਿਸਤਾਨ ਬਣਾ ਦੇਣਾ, ਵੱਖਰਾ ਰਾਜ ਬਣਾ ਲੈਣਾ, ਵੱਖਰਾ ਕੰਟਰੀ ਬਣਾ ਲੈਣਾ। ਉਹ ਕਹਿੰਦੇ ਹੋ ਕਿਵੇਂ ਸਕਦਾ ਉਹ, ਜਦੋਂ ਕਿ ਬਾਕੀ ਸਟੇਟਾਂ ਨੂੰ ਭਾਸ਼ਾ ਦੇ ਆਧਾਰ ਤੇ ਸੂਬੇ ਦਿੱਤੇ ਗਏ ਸੀਗੇ। ਲੇਕਿਨ ਫਿਰ ਵੀ ਸਾਡੇ ਲੀਡਰਾਂ ਦੀ ਹਿੰਮਤ ਸੀ ਵੀ 1966 ਵਿੱਚ 15 ਸਾਲ ਦਾ ਸੂਬਾ ਲੈ ਲਿਆ ਉਹਨਾਂ ਨੇ। ਇਸੇ ਪੈਟਰਨ ਦੇ ਉੱਤੇ ਹੁਣ ਦੋਵਾਂ ਦੇ ਰਸਤੇ ਵੱਖੋ ਵੱਖਰੇ ਨੇ। ਕੱਲ੍ਹ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੇ ਬਾਹਰ ਆ ਜਾਂਦੇ, ਕੀ ਇਹ ਇਕੱਠੇ ਚੱਲ ਸਕਣਗੇ? ਕਿਉਂ ਭਾਈ ਸਰਬਜੀਤ ਸਿੰਘ ਹੋਰੀ ਕਹਿ ਚੁੱਕੇ ਨੇ ਵੀ ਅਸੀਂ ਰਲ ਕੇ ਇੱਕ ਵੱਖਰੀ ਪਾਰਟੀ ਬਣਾਵਾਂਗੇ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੋਊਗੀ, ਵੱਧ ਅਧਿਕਾਰਾਂ ਦੀ ਨੁਮਾਇੰਦਗੀ ਕਰਦੀ ਹੋਊਗੀ। ਵੱਧ ਅਧਿਕਾਰਾਂ ਦੀ ਮੰਗ ਕਰਨੀ, ਵੱਧ ਅਧਿਕਾਰਾਂ ਵਾਸਤੇ ਸ਼ੁਰੂਆਤ ਸਿੱਖਾਂ ਨੇ ਕੀਤੀ ਸੀ ਤੇ ਅੱਜ ਹਰ ਸਟੇਟ ਇਹ ਮੰਗ ਕਰ ਰਹੀ ਹੈ। 1997 ਦੇ ਵਿੱਚ ਜਦੋਂ ਬਾਦਲ ਸਰਕਾਰ ਦੁਬਾਰਾ ਬਣਦੀ ਹੈ, ਪੱਤਰਕਾਰ ਪੁੱਛਦੇ ਉਹਨਾਂ ਨੂੰ ਵੀ ਤੁਸੀਂ ਵੱਧ ਅਧਿਕਾਰਾਂ ਦੀ ਅਨੰਦਪੁਰ ਸਾਹਿਬ ਦੇ ਮਤੇ ਦੀ ਮੰਗ ਕਰੋਗੇ? ਕਹਿੰਦੇ ਬਿਲਕੁਲ ਨਹੀਂ ਕਰਾਂਗੇ, ਬਾਕੀ ਸਟੇਟਾਂ ਕਰਨ ਹੁਣ, ਅਸੀਂ ਕਰਾਹ ਦੇ ਦਿੱਤਾ ਸੀ। ਕਿਉਂ ਕਿਹਾ ਸੀਗਾ ਵੀ ਜੇ ਅਸੀਂ ਮੰਗ ਕਰਦੇ ਸਾਡੇ ਤੇ ਟੈਗ ਖਾਲਿਸਤਾਨ ਦਾ ਲਾ ਦਿੰਦੇ ਆ ਤੇ ਲੋਕਾਂ ਨੂੰ ਸਮਝਾਉਣਾ ਬੜਾ ਮੁਸ਼ਕਲ, ਜਿਹੜੇ ਬਾਹਰ ਇੱਕ ਸਟੇਟਾਂ 'ਚ ਬੈਠੇ ਨੂੰ ਸਮਝਾਉਣਾ ਬੜਾ ਮੁਸ਼ਕਲ ਹੋਵੇ, ਭਾਈ ਅਸੀਂ ਖਾਲਿਸਤਾਨੀ ਨਹੀਂ, ਅਸੀਂ ਦੇਸ਼ ਭਗਤ ਹਾਂ।
ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਤੇ ਬਕਾਇਦਾ ਤੌਰ ਤੇ ਭਾਈ ਸਰਬਜੀਤ ਸਿੰਘ ਦੇ ਰਸਤੇ ਲਗਭਗ ਅਲੱਗ-ਅਲੱਗ ਨੇ। ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੇਲ ਮਿਲ ਗਈ ਤੇ ਮੈਨੂੰ ਉਮੀਦ ਹੈ ਸ਼ਾਇਦ ਇਹ ਆਪਣੀ ਵਿਚਾਰਧਾਰਾ ਦੇ ਤੌਰ ਤੇ ਇਕੱਠੇ ਨਾ ਚੱਲ ਸਕਣ। ਇੱਕ ਪਾਸੇ ਖਾਲਿਸਤਾਨ ਆ, ਇੱਕ ਪਾਸੇ ਵੱਧ ਅਧਿਕਾਰ ਨੇ। ਜੀ।
ਜੀ ਪ੍ਰੋਫੈਸਰ ਸਾਹਿਬ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਵੀ ਏਦਾਂ ਲੱਗਦਾ ਵੀ ਇਹ ਇਕੱਠੇ ਨਹੀਂ ਚੱਲ ਸਕਣ, ਤੇ ਫਿਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ, ਜ਼ਿਮਨੀ ਚੋਣਾਂ, ਉਹ ਸਭ ਦੇ ਵਿੱਚ ਫਿਰ ਇਹ ਕਿੱਦਾਂ ਮਤਲਬ ਆਪਣੇ ਕੈਂਡੀਡੇਟ ਜਿਹੜੇ ਆ ਉਹ ਅਨਾਉਂਸ, ਹਾਲਾਂਕਿ ਇੱਕ ਤੋਂ ਬਾਅਦ ਇੱਕ ਕਰਦੇ ਜਾ ਰਹੇ ਆ, ਗਿੱਦੜਬਾਹਾ ਤੋਂ ਮਨਦੀਪ ਸਿੰਘ ਸਿੱਧੂ ਨੂੰ ਅਨਾਉਂਸ ਕਰ ਚੁੱਕੇ ਆ, ਉਸ ਵਕਤ ਅੰਮ੍ਰਿਤਪਾਲ ਦੇ ਪਿਤਾ ਜਿਹੜੇ ਆ ਮੌਜੂਦ ਸੀਗੇ, ਤੇ ਹੁਣ ਇਦਾਂ ਹੋ ਰਿਹਾ, ਤੇ ਫਿਰ ਇਹ ਸਾਰਾ ਮਾਹੌਲ ਕਿੱਦਾਂ ਜਿਹੜਾ ਵਾ ਇਹਨੂੰ ਕਿੱਦਾਂ ਇਕੱਠਾ ਰੱਖਿਆ ਜਾਏਗਾ? ਇਹ ਤੇ ਫਿਰ ਖਿੱਲਰਦਾ ਜਾਂਦਾ ਜਾਪਦਾ।
ਸੰਦੀਪ ਜੀ, ਉਹਦੇ ਵਿੱਚ ਕਾਮਨ ਮਿਨੀਮਮ ਪ੍ਰੋਗਰਾਮ ਬਣ ਜਾਂਦਾ ਹੁੰਦਾ। ਕਾਮਨ ਮਿਨੀਮਮ ਪ੍ਰੋਗਰਾਮ ਜਦੋਂ ਬਣਦਾ, ਉਹਦੇ ਵਿੱਚ ਹੁੰਦਾ ਸੀ ਵੀ ਅਸੀਂ ਇਸ ਮੁੱਦੇ ਨੂੰ ਲੈ ਕੇ ਇਕੱਠੇ ਹਾਂ, ਅਸੀਂ ਸ਼੍ਰੋਮਣੀ ਕਮੇਟੀ ਤੋਂ ਬਾਦਲ ਦਲ ਦਾ ਜਿਹੜਾ ਵਾ ਉਹ ਮੁਕਤ ਕਰਾਉਣਾ, ਬਾਦਲ ਦਲ ਤੋਂ ਉਹਨੂੰ ਲੈ ਕੇ ਅਸੀਂ ਇਕੱਠੇ ਹਾਂ। ਵਿਚਾਰਧਾਰਾ ਦੋਵਾਂ ਦੀ ਸਿੱਖੀ ਦੀ ਹੈ ਨਾ, ਦੋਵੇਂ ਹੀ ਅੰਮ੍ਰਿਤਧਾਰੀ ਨੇ। ਤੇ ਜਦੋਂ ਇਸ ਗੱਲ ਦਾ ਪਤਾ ਮੰਗ ਕਰਨਾ, ਮੈਨੂੰ ਇਹ ਦੱਸ ਦਿਓ ਤੁਸੀਂ ਅੱਜ ਤੱਕ ਸਰਦਾਰ ਮਾਨ, ਸਿਮਰਨਜੀਤ ਸਿੰਘ ਮਾਨ ਜਿਹੜੇ ਖਾਲਿਸਤਾਨ ਦੇ ਬੜੇ ਵੱਡੇ ਮਦਈ ਨੇ, ਅੱਜ ਤੱਕ ਮੈਨੂੰ ਦੱਸ ਦਿਓ ਕਦੀ ਪਾਰਲੀਮੈਂਟ ਜਾ ਕੇ ਇਹਨਾਂ ਖਾਲਿਸਤਾਨ ਦੀ ਗੱਲ ਕੀਤੀ ਹੈ? ਕਦੀ ਨਹੀਂ ਕੀਤੀ। ਭਾਈ ਸਰਬਜੀਤ ਸਿੰਘ ਹੋਰੀ ਕਹਿੰਦੇ ਮੈਂ ਜਾ ਕੇ ਇਹਨਾਂ ਨੂੰ ਕਿਹਾ ਸੀ ਕਿ ਮੈਂ ਬੰਦੀ ਸਿੰਘਾਂ ਦੀ ਗੱਲ ਕਰਨੀ ਹੈ ਤੇ ਇਹ ਯੂਨਾਈਟਿਡ ਸਟੇਟ ਆਫ ਇੰਡੀਆ ਦੀ ਗੱਲ ਕਰਨੀ ਹੈ, ਤੇ ਕਹਿੰਦੇ ਮੈਨੂੰ ਕਹਿਤਾ ਸੀ ਗ੍ਰਹਿ ਮੰਤਰੀ ਤੁਹਾਨੂੰ ਟਾਈਮ ਨਹੀਂ ਮਿਲ ਸਕਦਾ ਜੇ ਤੁਸੀਂ ਇਹ ਗੱਲ ਕਰੀ, ਮੌਕਾ ਹੋਊਗਾ ਫਿਰ ਵੇਖਾਂਗੇ ਕਿਤੇ ਆਪਾਂ ਕਿਸੇ ਤਰੀਕੇ ਨਾਲ। ਜਾਂ ਜਿਹੜੇ 20 ਪਰਚੀਆਂ ਪੈਂਦੀਆਂ ਉਹ ਪਾ ਕੇ ਵੇਖ ਲਓ, 20 ਪਰਚੀਆਂ ਜਿਹਦੀ ਕੱਢਣੀ ਉਹਦੀ ਕੱਢ ਦੇਣੀ, ਜਿਹਦੀ ਰਹਿਣੀ ਰਹਿ ਜਾਣੀ ਹੈ। ਇਸ ਕਰਕੇ ਜਾਂ ਤੇ 20 ਪਰਚੀਆਂ ਤੁਹਾਡਾ ਆ ਜਾਵੇ ਤੇ ਜਾਂ ਫਿਰ ਤੁਹਾਨੂੰ ਸਮਾਂ ਨਹੀਂ ਮਿਲ ਸਕਦਾ। ਇਕੱਲੇ ਤੇ ਹੈਗੇ ਵਿਚਾਰੇ, ਸਮਾਂ ਕਿੱਥੋਂ ਮਿਲ ਜਾਣਾ ਸੀਗਾ। ਤੁਹਾਨੂੰ ਪਤਾ ਹੋਏਗਾ ਜਦੋਂ ਭਗਵੰਤ ਮਾਨ MP ਸੀ ਨਾ, ਕਾਂਗਰਸ ਵਾਲੇ ਵੀ ਆਪਣਾ ਸਮਾਂ ਉਹਨੂੰ ਦੇ ਦਿੰਦੇ ਹੁੰਦੇ ਸੀਗੇ ਕਿ ਤੂੰ ਗੱਲ ਕਰ ਲਾ। ਇਕੱਲੇ ਨੂੰ ਸਿਰਫ 30 ਸੈਕਿੰਡ ਮਿਲਦੇ ਹੁੰਦੇ ਸੀਗੇ, ਵੱਧ ਤੋਂ ਵੱਧ 1 ਮਿੰਟ ਮਿਲਦਾ ਸੀਗਾ। ਤੋ ਉਹ ਆਪਣੀ ਕਵਿਤਾ ਦੇ ਵਿੱਚ ਜਿਹੜੀ ਆ ਉਹ 22 ਸੈਕਿੰਡ 'ਚ ਗੱਲ ਕਰਕੇ ਗੱਲ ਮੁਕਾ ਦਿੰਦਾ ਸੀਗਾ, ਤੇ ਸਪੀਕਰ ਕਹਿੰਦਾ ਵੀ ਤੇਰੇ 8 ਸੈਕਿੰਡ ਰਹਿ ਗਏ ਆ ਹੋਰ, ਉਹ ਕਹਿੰਦਾ ਜੀ ਇਹ ਜਮ੍ਹਾਂ ਕਰ ਲਓ, ਅਗਲੀ ਵੀ ਫੇਰ ਲੈ ਲਾਂਗੇ ਆਪਾਂ। ਗੱਲ ਕਰਨ ਦਾ ਆਪਣਾ ਤਰੀਕਾ ਹੁੰਦਾ। ਇਸ ਕਰਕੇ ਭਾਈ ਸਰਬਜੀਤ ਸਿੰਘ ਹੋਰਾਂ ਕੋਲ ਇੰਨੀ ਸਮਰੱਥਾ ਨਹੀਂ ਹੈਗੀ ਵੀ ਉਹ ਧੱਕੇ ਦੇ ਜ਼ੋਰ ਨਾਲ ਜਾਂ ਕਿਤੇ ਆਪਣੇ ਕਨਵਿੰਸ ਕਰਕੇ ਗ੍ਰਹਿ ਮੰਤਰੀ ਕੋਲ ਟਾਈਮ ਲੈ ਸਕਣ।
ਜਾਂ ਆਪਣੀ ਗੱਲ ਆਪਣੇ ਤਰੀਕੇ ਨਾਲ ਕਰ ਸਕਣ। ਉਹ ਥੋੜ੍ਹੇ ਜਿਹੇ ਅਜੇ ਟ੍ਰੇਨਡ ਨਹੀਂ ਹੋਏ, ਜੋ ਟ੍ਰੇਨ ਹੋਣਗੇ ਫਿਰ ਵੇਖਾਂ ਕੀ ਬਣਦਾ ਜੀ। ਜੀ
ਜੀ ਭੱਟੀ ਸਾਹਿਬ, ਉੱਧਰ ਦੂਜੇ ਪਾਸੇ ਥੋੜ੍ਹੀ ਜਿਹੀ ਗੱਲ ਇਹੋ ਹੀ ਅੱਗੇ ਹੋਰ ਤੋਰ ਲੈਂਦੇ ਆ। ਇਹ NSA ਵਧਾਈ ਗਈ ਆ ਤੇ ਉਹਦੇ ਮੁਤਲਕ ਪੰਜਾਬ ਸਰਕਾਰ ਨੇ ਜਿਹੜਾ ਜਵਾਬ ਪੇਸ਼ ਕੀਤਾ ਮਾਨਯੋਗ Punjab and Haryana high court ਦੇ ਵਿੱਚ, ਉਹਨੂੰ ਲੈ ਕੇ ਕੀ ਕਹੋਗੇ? ਵੀ ਜਿੱਦਾਂ ਤੁਸੀਂ ਜ਼ਿਕਰ ਕੀਤਾ ਵੀ ਜ਼ਮਾਨਤ ਹੋ ਸਕਦੀ ਆ, ਤੇ ਲੱਗਦਾ ਵੀ ਜੋ ਜਵਾਬ ਪੰਜਾਬ ਸਰਕਾਰ ਨੇ ਪੇਸ਼ ਕੀਤਾ ਉਹਦੇ ਆਧਾਰ ਤੇ ਅੰਮ੍ਰਿਤਪਾਲ ਨੂੰ ਜ਼ਮਾਨਤ ਮਿਲ ਸਕਦੀ ਹੈ?
ਵੇਖੋ, ਉਹਨਾਂ ਨੇ ਕਹਿ ਦਿੱਤਾ ਜੀ ਇਹ ਖਾਲਿਸਤਾਨ ਦੀ ਮੰਗ ਕਰ ਰਹੇ ਨੇ, ਇਹ ਵੱਖਰੇ ਦੇਸ਼ ਦੀ ਮੰਗ ਕਰ ਰਹੇ ਨੇ, ਇਹਨਾਂ ਦੇ ਬਾਹਰ ਆਉਣ ਨਾਲ ਲਾਅ ਐਂਡ ਆਰਡਰ the situation ਨੂੰ ਖਤਰਾ ਪੈਦਾ ਹੋ ਸਕਦਾ। ਇਹ ਸਰਕਾਰ ਨੇ ਜਵਾਬ ਤੇ ਤਾਂ ਦੇ ਦਿੱਤਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਜਿਹੜੀ ਗੱਲ ਇਹਨਾਂ ਨੇ ਕੱਲ੍ਹ ਕੀਤੀ ਆ ਕੁਲਵੰਤ ਸਿੰਘ ਰਾਓਕੇ ਦੇ ਕੇਸ ਦੇ ਵਿੱਚ, ਉੱਥੇ ਸਰਕਾਰ ਕੋਲ ਜਵਾਬ ਕੋਈ ਨਹੀਂ ਹੈਗਾ। ਕੁਲਵੰਤ ਸਿੰਘ ਰਾਓਕੇ ਦੇ ਕੇਸ ਦੇ ਵਿੱਚ ਇਹ ਕਿਹਾ ਗਿਆ ਵਾ ਕਿ ਵੇਖੋ ਜੀ ਕੁਲਵੰਤ ਸਿੰਘ, ਇਹ ਜਿਹੜਾ ਮਾਮਲਾ ਵਾ, ਇਹਦੀ NSA ਹੈ, ਤੁਸੀਂ ਪਹਿਲੇ ਸਾਲ ਇੱਕ ਸਾਲ ਵਧਾ ਦਿੱਤੀ, ਮੁੜ ਕੇ ਤੁਸੀਂ ਤਿੰਨ ਤਿੰਨ ਮਹੀਨੇ ਵਾਸਤੇ ਵਧਾ ਸਕਦੇ, ਵੱਧ ਨਹੀਂ ਵਧਾ ਸਕਦੇ ਤੁਸੀਂ ਇਕੱਠੀ ਸਾਲ ਵਾਸਤੇ ਫਿਰ ਵਧਾਤੀ ਹੋ। ਉਹਦੇ ਵਿੱਚ ਇੱਕ ਟੈਕਨੀਕਲ ਅੜਚਣ ਪੈ ਸਕਦੀ ਜਿਹਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲ ਸਕਦੀ। ਪਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਜ਼ਮਾਨਤ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਦੋਂ ਮਿਲੂਗੀ ਜਦੋਂ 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 ਕੇਂਦਰ ਸਰਕਾਰ ਚਾਹੂਗੀ। ਆਪਾਂ ਅੱਗੇ ਵੀ ਗੱਲ ਕੀਤੀ ਵੀ ਕੇਜਰੀਵਾਲ ਨੂੰ ਬੇਲ ਉਹਨਾਂ ਨੇ ਕੋਈ ਮੈਰਿਟ ਦੇ ਆਧਾਰ ਤੇ ਨਹੀਂ ਦਿੱਤੀ। ਕੇਜਰੀਵਾਲ ਨੂੰ ਸਿਰਫ ਇਸ ਕਰਕੇ ਬੇਲ ਦਿੱਤੀ ਆ ਵੀ ਸਟਾਰ ਕੰਪੇਨਰ ਤੇ ਜਾ ਕੇ ਹਰਿਆਣੇ 'ਚ ਰੌਲਾ ਪਊਗਾ ਤੇ ਕਾਂਗਰਸ ਦੀਆਂ ਵੋਟਾਂ ਟੁੱਟਣਗੀਆਂ, ਜਿਹੜੀ ਐਂਟੀ ਇਨਕੰਬੈਂਸੀ ਦੀ ਵੋਟਾਂ ਵੰਡੀਆਂ ਜਾਣਗੀਆਂ, ਸਾਨੂੰ ਫਾਇਦਾ ਹੋ ਜਾਊਗਾ। ਹੋਰ ਉਹਨੂੰ ਐਵੇਂ ਸ਼ੌਕ ਨੂੰ ਨਹੀਂ ਦਿੱਤੀ ਉਹਨਾਂ ਨੇ। ਇਸ ਕਰਕੇ ਅਜੇ ਪੰਜਾਬ 'ਚ ਕੋਈ ਇਲੈਕਸ਼ਨ ਹੈ ਨਹੀਂ। ਜੇ ਹੁਣ ਨਾ ਇਲੈਕਸ਼ਨ ਵੋਟਾਂ ਮਿਲੀਆਂ ਤੇ 2026 ਦੇ ਅਖੀਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੇਲ ਦੇ ਦੇਣਗੇ। ਹਾਲ ਦੀ ਘੜੀ ਇਹਨਾਂ ਕੋਲ 3 ਸਾਲ ਤੱਕ ਵਧਾਉਣ ਦਾ ਸਮਾਂ ਹੁੰਦਾ ਵੀ 3 ਸਾਲ ਤੱਕ ਵਧਾ ਸਕਦੇ ਆ, ਹਰ ਸਾਲ ਵਧਾਉਣੀ ਹੁੰਦੀ ਹੈ, 3 ਸਾਲ ਤੋਂ ਵੱਧ ਵੀ ਵਧਾ ਸਕਦੇ ਆ, ਉਹ 'ਚ ਕੋਈ ਇਹਨਾਂ ਤੇ ਕੋਈ ਪਾਬੰਦੀ ਨਹੀਂ ਕੋਈ ਕਿਸੇ ਕਿਸਮ ਦੀ ਹੈਗੀ। ਲੇਕਿਨ ਕਹਿ ਦਿੰਦੇ ਆ ਜੀ ਇਹ ਸਟੇਟ ਗਵਰਨਮੈਂਟ ਦਾ ਕੰਮ ਆ, ਸਟੇਟ ਗਵਰਨਮੈਂਟ ਨੂੰ ਫਸਾ ਕੇ ਆਪ ਕਹਿੰਦੇ ਬਰੀ ਹੋ ਜਾਂਦੇ ਜਾ ਕੇ।
ਫਿਰ ਮੈਨੂੰ ਭੱਟੀ ਸਾਹਿਬ ਇੱਕ ਗੱਲ ਚੇਤੇ ਆ ਗਈ, ਆਪਾਂ ਜਦੋਂ ਗੱਲ ਡਿਸਕਸ ਕਰ ਰਹੇ ਸੀਗੇ, ਮੈਂ ਕਿਹਾ ਕੱਲ੍ਹ ਦੀ ਗੱਲ ਆ ਕਿ ਜਦੋਂ ਆਪਾਂ ਫੋਨ ਤੇ ਗੱਲ ਕਰ ਰਹੇ ਸੀ, ਫਿਰ ਉਹ ਇੰਜੀਨੀਅਰ ਅਬਦੁਲ ਰਾਸ਼ਿਦ ਵਾਲੀ ਜਿਹੜੀ ਇੰਟਰਵਿਊ ਆ, ਫਿਰ ਉਹ ਲਗਭਗ ਜਿੱਦਾਂ ਤੁਸੀਂ ਕਹਿ ਰਹੇ ਹੋ, ਫਿਰ ਲੋਕ ਜਿਹੜੇ ਸਵਾਲ ਉਠਾ ਰਹੇ ਆ ਉਹ ਫਿਰ ਸਹੀ ਆ।
ਨਹੀਂ, ਉਹਨੂੰ ਕਿਉਂ ਦਿੱਤੀ ਗਈ ਹੈ? ਇੰਜੀਨੀਅਰ ਸ਼ੇਖ ਰਸ਼ੀਦ ਨੂੰ ਜਿਹੜੀ ਦਿੱਤੀ ਗਈ ਹੈ ਬੇਲ, ਕਿਉਂ ਦਿੱਤੀ ਗਈ ਹੈ? ਉਹਦਾ ਕਾਰਨ ਵੀ ਉੱਥੇ ਸੀ ਕਿ ਵੀ ਜਿਹੜੀਆਂ ਵਿਰੋਧੀ ਵੋਟਾਂ ਭਾਜਪਾ ਦੀਆਂ ਉਹ ਵੰਡੀਆਂ ਜਾਣ, ਇਹ ਜਾ ਕੇ ਉੱਥੇ ਪ੍ਰਚਾਰ ਕਰੇ।
ਜਿਹੜੀਆਂ ਨੈਸ਼ਨਲ ਕਾਨਫਰੰਸ PDP ਦੀਆਂ ਵੋਟ ਪੈਣੀਆਂ, ਵੋਟਾਂ ਜਿਹੜੀਆਂ ਵਿੱਚ ਸਾਡੀਆਂ ਵੋਟਾਂ ਪੈਣੀਆਂ ਤਾਂ ਵਧੀਆਂ ਹੈਗੀਆਂ, ਸਾਡੀਆਂ ਪੈਣੀਆਂ ਹੀ ਪੈਣੀਆਂ ਵਾ, ਬਾਕੀ ਜਿਹੜੀਆਂ ਸਾਡੀਆਂ ਵਿਰੋਧੀਆਂ ਵੋਟਾਂ ਉਹ ਵੰਡੀਆਂ ਜਾਣ। ਇੰਜੀਨੀਅਰ ਸ਼ੇਖ ਰਸ਼ੀਦ ਨੂੰ ਇਸ ਕਰਕੇ ਬੇਲ ਦਿੱਤੀ ਗਈ। ਦੂਸਰੀ ਉਹਨਾਂ ਕਮਿਟਮੈਂਟ ਹੋਈ ਹੈ ਕਿ ਤੂੰ ਭਾਈ ਜਾ ਕੇ ਹੁਣ ਉੱਥੇ ਨੌਜਵਾਨਾਂ ਨੂੰ ਸਮਝਾਉਣਾ ਹੀ ਤੇ ਸਿੱਧੇ ਰਸਤੇ ਲਾਉਣਾ ਹੀ। ਤੇ ਪਹਿਲਾ ਬਿਆਨ ਉਹਦਾ ਇਹ ਆਇਆ ਸੀ ਸ਼੍ਰੀਨਗਰ ਏਅਰਪੋਰਟ ਤੋਂ ਵੀ ਅਸੀਂ ਮੁਕੰਮਲ ਸ਼ਾਂਤੀ ਚਾਹੁੰਦੇ ਹਾਂ, ਕਬਰਸਤਾਨ ਵਰਗੀ ਸ਼ਾਂਤੀ ਨਹੀਂ। ਇਹਦੇ ਮਤਲਬ ਤੁਸੀਂ ਆਪ ਕਰ ਲਓ, ਉਹਦਾ ਕਹਿਣ ਤੋਂ ਭਾਵ ਕੀ ਸੀਗਾ। ਇਹ ਸੰਕੇਤਕ ਸੀ ਵੀ ਕੇਂਦਰ ਸਰਕਾਰ ਨੇ ਜੋ ਉਹਨੂੰ ਇਸ਼ਾਰਾ ਕੀਤਾ, ਉਹ ਤੇ ਆਪਣੀ ਕਾਰਵਾਈ ਨੂੰ ਸ਼ੁਰੂ ਕਰ ਦਿੱਤੀ ਹੈ।
ਸ਼ੁਰੂ ਕਰ।
ਇਸ ਕਰਕੇ ਉਹਨੂੰ ਵੀ ਇਸ ਕਰਕੇ ਦਿੱਤੀ ਬੇਲ ਵੀ ਜਿਸ ਤਰ੍ਹਾਂ ਕੇਜਰੀਵਾਲ ਨੂੰ ਬੇਲ ਦਿੱਤੀ ਗਈ, ਉਹਨੂੰ ਦਿੱਤੀ ਗਈ ਵੀ ਜਾ ਕੇ ਤੂੰ ਜਿਹਨੇ ਵਿਰੋਧੀ ਵੋਟਾਂ ਉਹ ਵੰਡ ਤਾਂ ਕਿ ਸਾਨੂੰ ਫਾਇਦਾ ਹੋ ਸਕੇ, ਹੋਰ ਕੋਈ ਨਹੀਂ ਹੈਗੀ। ਇੱਥੇ ਵੀ ਜਦੋਂ ਲੋੜ ਪਈ ਉਹਨਾਂ ਨੂੰ ਅੰਮ੍ਰਿਤਪਾਲ ਦੀ, ਇੱਥੇ ਵੀ ਬੇਲ ਦਿੱਤੀ ਜਾਵੇਗੀ, ਕੋਈ ਪ੍ਰੋਬਲਮ ਨਹੀਂ ਇੱਥੇ ਹੈਗੀ ਜੀ।
ਭੱਟੀ ਸਾਹਿਬ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਸੰਗਤ ਪੇਸ਼ ਹੁੰਦੀ ਹੈ, ਇੱਕ ਧੜਾ ਪੇਸ਼ ਹੁੰਦਾ ਤੇ ਜ਼ਿਕਰ ਹੁੰਦਾ ਬੀਬੀ ਜਗੀਰ ਕੌਰ ਹੁਣਾਂ ਦਾ। ਜ਼ਿਕਰ ਇਹ ਹੁੰਦਾ ਸੰਨ 2000 ਦਾ, ਜਦੋਂ ਬੀਬੀ ਜਗੀਰ ਕੌਰ ਹੁਣਾਂ ਦੇ ਉੱਤੇ ਇਹ ਇਲਜ਼ਾਮ ਲੱਗਾ ਕਿ ਇਹਨਾਂ ਨੇ ਆਪਣੀ ਬੇਟੀ ਦਾ ਕਤਲ ਕੀਤਾ। ਉਹ ਮਾਮਲਾ ਮੁੜ ਕੇ ਜਾ ਕੇ ਅਦਾਲਤਾਂ ਦੇ ਵਿੱਚ ਸਿੱਧ ਵੀ ਹੋਇਆ, ਇਹਨਾਂ ਨੂੰ ਸਜ਼ਾ ਵੀ ਹੋਈ ਤੇ ਹੁਣ ਇੱਕ ਵਾਰ ਫੇਰ ਤੋਂ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਗਿਆ ਬਈ, ਕਿਉਂਕਿ ਬੀਬੀ ਜਗੀਰ ਕੌਰ ਇੱਕ ਸਿਰਕੱਢ ਆਗੂ ਨੇ, ਅਕਾਲੀ ਦਲ ਦੇ ਆਗੂ ਨੇ, ਅੱਜ ਕੱਲ ਅਕਾਲੀ ਸੁਧਾਰ ਲਹਿਰ ਦੇ ਵਿੱਚ ਨੇ, ਤੇ ਐਦਾਂ ਨਹੀਂ ਲੱਗਦਾ ਵੀ ਇਹ ਜਿਹੜੇ ਬਾਗੀ ਸੁਖਬੀਰ ਬਾਦਲ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ? ਹੁਣ ਹੌਲੀ ਹੌਲੀ ਲੋਕ ਜਿਹੜੇ ਆ, ਜਿੱਦਾਂ ਹਾਲ ਹੀ ਦੇ ਵਿੱਚ ਅਸੀਂ ਦੇਖਿਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਤਿਲਕ ਲਗਾਉਣ ਵਾਲਾ ਜਿਹੜਾ ਇੱਕ ਵੀਡੀਓ ਸਾਹਮਣੇ ਆ ਗਿਆ ਤੇ ਹੁਣ ਬੀਬੀ ਜਗੀਰ ਕੌਰ ਹੋਣ ਵਾਲਾ 24 ਸਾਲ ਪੁਰਾਣਾ ਕੇਸ ਸਾਹਮਣੇ ਆ ਗਿਆ।
ਜਿਹੜੀ ਗੱਲ ਤੁਸੀਂ ਕੀਤੀ ਆ, ਪਹਿਲੀ ਗੱਲ ਤੇ ਇਹ ਆ ਵੀ ਬੀਬੀ ਜਗੀਰ ਕੌਰ ਨੂੰ ਅੱਜ ਤੱਕ ਪੰਥ ਤੋਂ ਛੇਕਿਆ ਨਹੀਂ ਗਿਆ ਕਦੀ। ਜਿਹੜਾ ਇੱਕ ਛੇਕਣ ਦਾ ਹੁਕਮਨਾਮਾ ਗੁੰਨੇ ਤੋਂ ਜਾਰੀ ਹੋਇਆ ਸੀਗਾ, ਜਥੇਦਾਰ ਅਕਾਲ ਐਕਟਿੰਗ ਜਥੇਦਾਰ ਪ੍ਰੋਫੈਸਰ ਪੂਰਨ ਸਿੰਘ ਨੇ ਕੀਤਾ ਸੀਗਾ, ਉਹ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੇ ਰੱਦ ਕਰਤਾ ਸੀ ਆ ਕੇ। ਦੂਸਰੀ ਚੀਜ਼, ਹੁਣ ਕਈ ਲੋਕ ਜੋੜ ਕੇ ਵੇਖਣਗੇ ਵੀ ਜੇ ਲੰਗਾਹ ਦੇ ਖਿਲਾਫ ਕਾਰਵਾਈ ਤੇ ਖਿਲਾਫ ਕਿਉਂ ਨਹੀਂ? ਮੈਂ ਫਿਰ ਉਹੀ ਦੱਸਦੀ ਆ, ਲੰਗਾਹ ਨੂੰ ਪੰਥ ਚੋਂ ਛੇਕਣ ਦੀ ਕਾਰਵਾਈ ਉਹਦੇ ਖਿਲਾਫ ਹੋਈ ਆ। ਬੀਬੀ ਜਗੀਰ ਕੌਰ ਨੂੰ ਪੰਥ ਤੋਂ ਛੇਕਿਆ ਨਹੀਂ ਗਿਆ। ਲੇਕਿਨ ਜਦੋਂ ਧਨਵੰਤ ਸਿੰਘ ਦਾ ਮਾਮਲਾ ਇੱਕ ਬਲਾਤਕਾਰੀ ਸਾਧ ਦਾ ਦਰਬਾਰ ਅਕਾਲ ਤਖਤ ਤੇ ਪੁੱਜਾ ਸੀ ਨਾ, ਉਹਦੇ ਵਿੱਚ ਰੌਲਾ ਬੜਾ ਪਿਆ ਸੀ ਵੀ 70,000 ਤੇ ਸਮਝੌਤਾ ਹੋ ਗਿਆ ਜੀ, ਜਥੇਦਾਰ ਨੇ 70,000 ਰੁਪਇਆ ਲੈ ਕੇ ਉਹਦੇ ਹੱਕ 'ਚ ਫੈਸਲਾ ਕਰਤਾ, ਬੜਾ ਰੌਲਾ ਪਿਆ ਸੀ ਇਸ ਗੱਲ ਦਾ।
ਅਕਾਲ ਤਖਤ ਜਿਹੜਾ ਹੈਗਾ ਸੰਤ ਭਗਵੰਤ ਸਿੰਘ, ਉਹਨੂੰ ਬਰੀ ਕਰਦਾ ਵਾ, ਲੇਕਿਨ ਅਦਾਲਤ ਉਹਨੂੰ 7 ਸਾਲ ਦੀ ਸਜ਼ਾ ਸੁਣਾ ਦਿੰਦੀ ਬਲਾਤਕਾਰ ਦੇ ਕੇਸ ਦੇ ਵਿੱਚ। ਹੋ ਗਈ ਨਾ ਕੰਟਰੋਵਰਸੀ। ਉਦੋਂ ਇੱਕ ਅਕਾਲ ਤਖਤ ਤੇ ਮਤਾ ਪਾਸ ਕੀਤਾ ਗਿਆ ਸੀ ਵੀ ਜਿਹੜਾ ਕੇਸ ਅਦਾਲਤ ਚੱਲਦਾ ਵਾ ਉਹਦੀ ਸੁਣਵਾਈ ਅਕਾਲ ਤਖਤ ਤੇ ਨਹੀਂ ਕੀਤੀ ਜਾਊਗੀ। ਲੰਗਾਹ ਦੇ ਕੇਸ ਵੀ ਸੁਣਵਾਈ ਕੀਤੀ ਗਈ, ਸਿਰਫ ਉਹਨੂੰ ਪੰਥ ਤੋਂ ਛੇਕਣ ਦੀ ਕੀਤੀ ਗਈ ਆ। ਜਿਹੜੀ ਉਹਨੇ ਗਲਤੀ ਕੀਤੀ ਇਸ ਨੂੰ ਅਦਾਲਤ ਨੇ ਬਰੀ ਕੀਤਾ, ਉਹਦੀ ਨਹੀਂ ਕੀਤੀ ਗਈ। ਇਸ ਕਰਕੇ ਬੀਬੀ ਜਗੀਰ ਕੌਰ ਨੂੰ ਅਕਾਲ ਤਖਤ ਤੇ ਬੁਲਾਇਆ ਨਹੀਂ ਜਾ ਸਕਦਾ, ਕਿਉਂਕਿ ਜਿਹੜੀ 2010 ਦੀ ਦਰਖਾਸਤ ਕਹਿੰਦੇ ਉਦੋਂ ਪਹਿਲਾਂ ਬੜਾ ਕੁਝ ਹੋ ਚੁੱਕਾ ਸੀਗਾ। ਬੀਬੀ ਜੇਲ੍ਹ ਵੀ ਗਈ, ਹਾਈ ਕੋਰਟ ਨੇ ਉਹਨੂੰ ਬਰੀ ਕੀਤਾ ਵਾ। ਜਾਂ ਤੇ ਬੀਬੀ ਨੂੰ ਉਦੋਂ ਛੇਕ ਦਿੰਦੇ ਪੰਥ ਚੋਂ ਤੇ ਫਿਰ ਉੱਤੇ ਕਾਰਵਾਈ ਬਰਾਬਰ ਦੀ ਹੋ ਸਕਦੀ ਵੀ ਹੁਣ ਤੁਸੀਂ ਸ਼ਾਮਲ ਕਰਨਾ ਤੇ ਕਿਵੇਂ ਕਰਨਾ ਹੈ। ਲੇਕਿਨ ਆਹ ਜਿਹੜੀਆਂ ਨਿੱਕੀਆਂ ਨਿੱਕੀਆਂ ਚੁੱਚਰਾਂ ਛੋਟ ਛੇੜ ਰਹੇ, ਇਹਦੀ ਕੋਈ ਬਹੁਤੀ ਲੋੜ ਨਹੀਂ ਹੈਗੀ ਵੀ ਜਦੋਂ ਅਕਾਲ ਤਖਤ ਨੇ ਕਹਿ ਦਿੱਤਾ ਵੀ ਇੱਥੇ ਮਾਮਲਾ ਉਹ ਵਿਚਾਰਿਆ ਜੋ ਜਿਹੜਾ ਧਾਰਮਿਕ ਤੌਰ ਤੇ ਹੋਊਗਾ, ਕ੍ਰਿਮੀਨਲ ਬੱਚਾ ਮਾਮਲਾ ਨਹੀਂ ਵਿਚਾਰਿਆ ਜਾਊਗਾ ਇੱਥੇ। ਜੀ।
ਜੀ ਭੱਟੀ ਸਾਹਿਬ, ਥੋੜਾ ਜਿਹਾ ਗਿਆਨ ਚ ਵਾਧਾ ਕਰਿਓ ਵੀ ਬੀਬੀ ਜਗੀਰ ਕੌਰ ਹੁਣਾਂ ਨੂੰ ਜਦੋਂ ਫਿਰ ਜੇਲ੍ਹ ਹੋਈ ਸੀ, ਕਪੂਰਥਲਾ ਜੇਲ੍ਹ ਦੇ ਵਿੱਚ ਰਹੇ ਸੀ, ਉਹ ਕਿਹੜਾ ਮਾਮਲਾ ਸੀਗਾ?
ਇਹਦੇ ਵਿੱਚ ਦੋ ਗੱਲਾਂ ਸੀ ਜੀ। ਇਹਨਾਂ ਤੇ ਮਾਮਲਾ ਚੱਲਿਆ ਸੀ ਵੀ ਜਿਹੜਾ ਇਹਨਾਂ ਦੀ ਬੇਟੀ ਦੇ ਪੇਟ 'ਚ ਬੱਚਾ ਪਲਦਾ ਸੀ ਉਹ ਮਾਰਨ ਦਾ ਮਾਮਲਾ ਸੀਗਾ। ਕੁੜੀ ਨੂੰ ਮਾਰਨ ਦਾ ਮਾਮਲਾ ਨਹੀਂ ਜਿਹਨਾਂ ਦੇ ਅਜੇ ਤੱਕ ਨਹੀਂ ਚੱਲਿਆ। ਉਸ ਕੇਸ ਇਹਨਾਂ ਨੂੰ ਬਕਾਇਦਾ ਤੌਰ ਤੇ ਜਿਹੜੀ ਸਜ਼ਾ ਹੋਈ ਸੀ ਤੇ ਉਹ ਹਾਈ ਕੋਰਟ ਨੇ ਮੁੜ ਕੇ ਬਰੀ ਕਰ ਦਿੱਤਾ ਇਹਨਾਂ ਨੂੰ। ਕੁੜੀ ਮਾਰਨ ਦਾ ਮਾਮਲਾ ਤਾਂ ਹੈ ਨਹੀਂ ਅਜੇ ਤੱਕ, ਨਾ ਮੁੜ ਕੇ ਕੋਰਟ ਨੇ ਕੁਝ ਕੀਤਾ, ਨਾ ਪੁਲਿਸ ਨੇ ਕੁਝ ਕੀਤਾ, ਸਰਕਾਰ ਆਪਣੀ ਸੀ। ਬੀਬੀ ਜਗੀਰ ਕੌਰ ਕਪੂਰਥਲੇ ਦੀ ਜੇਲ੍ਹ ਦੇ ਵਿੱਚ ਜ਼ਰੂਰ ਹੈਗੀ ਸੀ, ਲੇਕਿਨ ਬੀਬੀ ਜਗੀਰ ਕੌਰ ਉੱਥੋਂ ਆਪਣੀ ਸਰਕਾਰ ਚਲਾਉਂਦੀ ਸੀਗੀ, ਉੱਥੋਂ ਅਫਸਰਾਂ ਨੂੰ ਫੋਨ ਵੀ ਕਰਦੀ ਸੀ ਕਿ ਬੈਠੀ ਅੰਦਰ ਬੈਠੀ ਕੰਮ ਵੀ ਕਰਦੀ ਸੀ, ਰੋਜ਼ ਉੱਥੇ ਦਰਬਾਰ ਲੱਗਦਾ ਸੀ ਬੀਬੀ ਜਗੀਰ ਕੌਰ ਦਾ। ਇਸ ਕਰਕੇ ਬੀਬੀ ਜਗੀਰ ਕੌਰ ਦੇ ਖਿਲਾਫ ਉਹਦੀ ਕੁੜੀ ਮਾਰਨ ਦਾ ਕੇਸ ਜਿਹੜਾ ਵਾ ਉਹ ਕ੍ਰਿਮੀਨਲ ਕੇਸ ਹੈ, ਨਾ ਕਿ ਧਾਰਮਿਕ ਕੇਸ ਆ। ਉਹਨਾਂ ਜਾਣਾ ਤੇ ਜਾ ਕੇ ਅਦਾਲਤ ਜਾਣ ਜਾਂ ਪੁਲਿਸ ਕੋਲੇ ਜਾਣ, ਅਕਾਲ ਤਖਤ ਤੇ ਉਹਦੀ ਵਿਚਾਰ ਚਰਚਾ ਨਹੀਂ ਕੀਤੀ ਜਾ ਸਕਦੀ। ਜੀ।
ਜੀ ਭੱਟੀ ਸਾਹਿਬ, ਪਰ ਉਧਰ ਦੂਜੇ ਪਾਸੇ ਇੱਕ ਕ੍ਰਿਮੀਨਲ ਮੁਕੱਦਮਾ ਰਾਜ ਸਭਾ ਮੈਂਬਰ ਰਵਨੀਤ ਸਿੰਘ ਬਿੱਟੂ ਤੇ ਦਰਜ ਹੋ ਗਿਆ, ਜਿਹੜੇ ਉਹਨਾਂ ਨੇ ਬਿਆਨਬਾਜ਼ੀ ਕੀਤੀ ਸੀ ਰਾਹੁਲ ਗਾਂਧੀ ਦੇ ਖਿਲਾਫ ਵੀ ਰਾਹੁਲ ਗਾਂਧੀ ਤੇ ਅੱਤਵਾਦੀ ਨੰਬਰ 1 ਹੈ।
ਵੇਖੋ, ਇੱਕ ਜਿਹੜਾ ਸੰਜੇ ਗਾਇਕਵਾੜ ਸੀਗਾ, ਸੰਜੇ ਗਾਇਕਵਾੜ ਜਿਹੜਾ ਵਾ ਸ਼ਿਵ ਸੈਨਾ ਜਿਹੜਾ ਹੈਗਾ ਵਾ ਛਿੰਦੇ ਉਹਦਾ ਬੰਦਾ ਸੀ।
ਜਦੋਂ ਉਹਨੇ ਇੰਨੀ ਗੱਲ ਕਹੀ ਵੀ ਭਾਈ ਜਿਹੜਾ ਰਾਹੁਲ ਗਾਂਧੀ ਆ ਉਹਦੀ ਜਿਹੜੀ ਜੀਭ ਵੱਢ ਕੇ ਲਿਆਊਗਾ ਉਹਨੂੰ 11 ਲੱਖ ਰੁਪਏ ਦਿੱਤਾ ਜਾਊਗਾ। ਚਲੋ 11 ਲੱਖ ਤੇ ਕਿਸੇ ਦੇਣਾ ਨਹੀਂ ਪਤਾ, ਲੇਕਿਨ ਉੱਥੋਂ ਦੀ ਸਰਕਾਰ ਨੇ ਕੀ ਕਿਹਾ? ਉਹਨੇ ਕਿਹਾ ਜੀ ਸਾਡਾ ਇਹਦੇ ਬਿਆਨ ਨਾਲ ਕੋਈ ਨਾਤਾ ਨਹੀਂ, ਇਹਦੇ ਨਿੱਜੀ ਬਿਆਨ ਹੋ ਸਕਦੇ ਤੇ ਜੋ ਕਾਰਵਾਈ ਬਣਦੀ ਕਰੋ।
ਜੀ।
ਸੰਜੇ ਗਾਇਕਵਾੜ ਦੇ ਖਿਲਾਫ ਮਹਾਰਾਸ਼ਟਰ ਦੇ ਵਿੱਚ ਹੀ ਪਰਚਾ ਦਰਜ ਕੀਤਾ, ਉਹਦੀ ਸਰਕਾਰ ਨੇ ਦਰਜ ਕੀਤਾ। ਮੁੜ ਕੇ ਇੱਕ ਹੋਰ ਆ ਗਿਆ ਹੁਣ ਸਾਹਮਣੇ, ਉਹ ਵੀ ਸ਼ਿਵ ਸੈਨਾ ਦਾ ਵਾ। ਉਹ ਕਹਿੰਦਾ ਵੀ ਉਹਦੀ ਜ਼ਬਾਨ ਜਿਹੜੀ ਜ਼ਬਾਨ ਵੱਢ ਕੇ ਨਹੀਂ, ਉਹਦੀ ਜ਼ਬਾਨ ਸਾੜੀ ਜਾਵੇ, ਉਹਦਾ ਨਾਮ ਹੀ ਆ ਗਿਆ। ਇੱਕ ਰਵੀਰਾਜ ਸਿੰਘ ਹੋਰ ਆ। ਇਹ 4-5 ਜਾਣੇ ਜਿਹੜੇ ਇਹਦੇ ਖਿਲਾਫ ਬੋਲੇ ਤੇ ਬਿੱਟੂ ਬੋਲੇ। ਬਿੱਟੂ ਕਹਿੰਦਾ ਮੈਂ ਡਰਦਾ ਨਹੀਂ ਕਿਸੇ ਤੋਂ। ਮੈਂ ਇਹ ਗੱਲ ਕਹੂੰਗਾ ਵੀ ਇਹਨਾਂ ਲੋਕਾਂ ਦਾ ਨੁਕਸਾਨ ਜਿਹੜਾ ਵਾ ਅੱਜ ਦੀ ਡੇਟ ਦੇ ਵਿੱਚ ਜੰਮੂ ਕਸ਼ਮੀਰ 'ਚ ਵੀ ਕਰ ਰਹੇ ਨੇ ਤੇ ਹਰਿਆਣਾ 'ਚ ਬਹੁਤ ਕਰ ਰਹੇ ਆ। ਭਾਜਪਾ ਚੁੱਪ ਕਿਉਂ ਪਤਾ ਕੋਈ ਨਹੀਂ, ਕੰਗਨਾ ਰਣੌਤ ਤੇ ਦੋਵੇਂ ਕਰ ਰਹੇ ਨੇ। ਇਹਦੇ ਖਿਲਾਫ ਜੇ ਕਰਨਾਟਕਾ ਤੇ ਮੁਕੱਦਮਾ ਦਰਜ ਹੋਇਆ ਤੇ ਭੁਗਤਣਾ ਤੇ ਪਊ ਨਾ। ਕਿੰਨੇ ਮੁਕੱਦਮੇ ਜਿਹੜੀ ਸੀ ਪਿਛਲੀ ਸਰਕਾਰ ਦੇ ਵਿੱਚ ਦਰਜ ਕੀਤੇ, ਕਦੀ ਸੂਰਤ 'ਚ ਕਰ ਦਿੱਤਾ, ਕਦੀ ਅਹਿਮਦਾਬਾਦ 'ਚ ਕਰਤਾ, ਕਦੀ ਮਹਾਰਾਸ਼ਟਰ 'ਚ ਕਰਤਾ, ਕਦੀ ਬਿਹਾਰ 'ਚ ਕਰਤਾ ਰਾਹੁਲ ਦੇ ਖਿਲਾਫ। ਉਹਨੂੰ ਭੁਗਤਣੇ ਪਏ ਨਾ, ਤੇ ਭੁਗਤਣੇ ਬਕਾਇਦਾ ਤੌਰ ਤੇ ਬਿੱਟੂ ਨੂੰ ਪੈਣੇ ਆ। ਹਾਲੀ ਕਿ ਬਿੱਟੂ ਦੇ ਪਰਿਵਾਰ ਤੇ ਜਿੰਨੇ ਅਹਿਸਾਨ ਗਾਂਧੀ ਪਰਿਵਾਰ ਦੇ ਓਨੇ ਕਿਸੇ ਦੇ ਨਹੀਂ ਹੈਗੇ। ਇਹਨੂੰ ਟਿਕਟ ਦੇ ਕੇ 3 ਵਾਰੀ MP ਬਣਾਇਆ। ਇਹਦੇ ਚਚੇਰੇ ਕੇ ਤਤੇਰੇ ਭਰਾ ਜਿਹੜਾ ਵਾ ਗੁਰਕੀਰਤ ਕੋਟਲੀ ਕੇਤੀਆ ਕਾਂਡ ਵਾਲਾ, ਉਹਨੂੰ MP ਬਣਾਇਆ, ਉਹਨੂੰ MLA ਬਣਾਇਆ। ਇਹਦੀ ਭੂਆ ਨੂੰ ਬਕਾਇਦਾ ਤੌਰ ਤੇ ਚੇਅਰਮੈਨ ਬਣਾਇਆ, ਇਹਦੇ ਦਾਦੇ ਨੂੰ ਮੁੱਖ ਮੰਤਰੀ ਬਣਾਇਆ, ਚੇਅਰਪਰਸਨ ਬਣਾਇਆ ਭੂਆ ਨੂੰ। ਕਿਹੜਾ ਕੰਮ ਨਹੀਂ ਕੀਤਾ?
ਇਹਦੇ ਭੂਆ ਜੀ, ਇਹਨਾਂ ਦੇ ਭੂਆ ਜੀ ਜਿਹੜੇ MLA ਵੀ ਰਹੇ ਮੇਰਾ ਖਿਆਲ,
MLA ਵੀ ਰਹੇ ਨੇ। ਉਹਨਾਂ ਨੂੰ ਜਿਹੜੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਲਾਇਆ ਸੀਗਾ। ਕਿਹੜਾ ਕੰਮ ਨਹੀਂ ਕੀਤਾ? ਤੇ ਅੱਜ ਘੱਟੋ ਘੱਟ ਤੁਸੀਂ ਇੰਨੀ ਕਦਰ ਤੇ ਕਰ ਲਓ, ਕਿਉਂ ਜਿਹੜੀ ਗੱਲ ਤੁਸੀਂ ਜ਼ਬਾਨ ਮੂੰਹ ਚੋਂ ਕੱਢਦੇ ਹੋ ਨਾ, ਮੁੜ ਕੇ ਮੂੰਹ 'ਚ ਨਹੀਂ ਪੈਂਦੀ। ਇੱਕ ਆਮ ਕਹਾਵਤ ਆ, ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀ ਲੇਕਿਨ ਹੱਡੀਆਂ ਤੁੜਵਾ ਜ਼ਰੂਰ ਦਿੰਦੀ ਹੈ। ਉਹ ਹਾਲ ਰਵਨੀਤ ਬਿੱਟੂ ਦਾ, ਕਹਿੰਦਾ ਮੈਂ ਨਹੀਂ ਡਰਦਾ, ਮੈਂ ਨਹੀਂ ਮਾਫੀ ਮੰਗਦਾ, ਜੋ ਮਰਜ਼ੀ ਹੋ ਜੇ। ਹੁਣ ਵੇਖੋ ਇੱਕ ਬਿਆਨ ਦਿੱਤਾ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਨੇ ਕਿਹਾ ਵੀ ਸਿੱਖਾਂ ਨੂੰ ਵੇਖੋ, ਜੇ ਕੋਈ ਕਹੇ ਤੁਸੀਂ ਪੱਗ ਨਾ ਪਹਿਨੋ, ਤੁਸੀਂ ਕੜਾ ਨਾ ਪਹਿਨੋ, ਤੁਸੀਂ ਕਕਾਰ ਨਾ ਪਹਿਨੋ, ਤੁਸੀਂ ਇਹ ਕਿਵੇਂ ਸੰਭਵ ਹੋ ਸਕਦਾ? ਤੇ ਇੰਡੀਆ ਦੇ ਵਿੱਚ ਸਿੱਖਾਂ ਨੂੰ ਜਿਹੜਾ ਸਲਬ ਕੀਤਾ ਜਾ ਰਿਹਾ ਤੇ ਕੋਈ ਨਹੀਂ, ਕੋਈ ਸ਼ੱਕ ਵਾਲੀ ਗੱਲ ਨਹੀਂ। ਨਾਲ ਮਿਨੋਰਟੀ ਦੀ ਗੱਲ ਕੀਤੀ, ਸਾਰੀ ਮਿਨੋਰਟੀ ਨੂੰ ਕੀਤਾ ਜਾ ਰਿਹਾ। ਉਹਦੀ ਪ੍ਰੋੜਤਾ ਪੰਨੂ ਨੇ ਕਰਤੀ, ਉਹਨੇ ਪ੍ਰੋੜਤਾ ਕਰਤੀ ਤੇ ਉਹ 'ਚ ਰਾਹੁਲ ਦਾ ਕੀ ਕਸੂਰ ਆ? ਤੁਹਾਡਾ ਕੀ ਕਸੂਰ ਆ? ਕਾਂਗਰਸ ਪਾਰਟੀ ਦਾ ਕੀ ਕਸੂਰ ਆ? ਉਹਨੂੰ ਫਿੱਟ ਵੀ ਨਹੀਂ ਕਰਤੀ, ਉਹਨੇ ਪ੍ਰੋੜਤਾ ਕਿਉਂ ਕੀਤੀ ਜੀ? ਉਹਦੇ ਡਿਨਾਈ ਕਿਉਂ ਨਹੀਂ ਕੀਤੀ? ਡਿਨਾਈ ਉਹਨੂੰ ਕੀ ਕਰਨ, ਕੀ ਕਹਿਣਾ ਉਹਨੂੰ?
ਉਹ ਆਪਣੇ ਤੌਰ ਤੇ ਕਰਦਾ ਕਰੀ ਜਾਵੇ। ਉਹਦੇ ਵਿੱਚ ਬਕਾਇਦਾ ਤੌਰ ਤੇ ਦਿੱਲੀ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਇਹਨਾਂ 4 ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਵਾਸਤੇ ਇੱਕ ਉੱਥੋਂ ਦੇ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਹੈ ਕੱਲ੍ਹ। ਇੱਕ ਮੁਕੱਦਮਾ ਦਰਜ ਹੋ ਗਿਆ, ਦੂਜੀ ਦਰਖਾਸਤ ਦਿੱਤੀ ਆ, ਇੱਕ ਚੰਡੀਗੜ੍ਹ 'ਚ ਦਿੱਤੀ ਆ ਵੀ ਮੁਕੱਦਮਾ ਦਰਜ ਕੀਤਾ ਜਾਵੇ। ਹੁਣ ਇੱਕ ਦਰਜ ਹੋ ਗਿਆ, ਇੱਕ ਮੁਕੱਦਮੇ ਦਰਜ ਹੋਣ ਤੋਂ ਤੁਸੀਂ ਅੱਜ ਵੇਖੋ ਬਿੱਟੂ ਦਾ ਇਹ ਬਹੁਤੀ ਗੱਲ ਖੁਸ਼ੀ ਨਹੀਂ ਕਿ ਚਿਹਰੇ ਤੇ ਹੀ, ਉਹਨਾਂ ਮੈਂ ਡਰਦਾ ਨਹੀਂਗਾ। ਚਿਹਰੇ ਤੇ ਅੱਗੇ ਵਾਲੀ ਜਿਹੜੀ ਉਹ ਜਿਹੜਾ ਨਾ ਉਹ ਕਹਿੰਦੇ ਹੁੰਦੇ ਜਲਾਅ ਨਹੀਂ ਹੈਗਾ, ਉਹਨੂੰ ਪਤਾ ਮੈਂ ਕਸੂਤਾ ਫਸ ਗਿਆ, ਲੇਕਿਨ ਪਿੱਛੇ ਹਟਣਾ ਇਸ ਤਰੀਕੇ ਨਾਲ ਹਟੂਗਾ, ਹਟਣਾ ਤਾਂ ਪਊਗਾ ਆਖਰਕਾਰ ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਬੀਬੀ ਕੰਗਣਾ ਰਣੌਤ ਨੂੰ ਮੈਨੂੰ ਲੱਗਦਾ ਵੀ ਬੰਬੇ ਹਾਈ ਕੋਰਟ ਨੇ ਥੋੜੀ ਬਾਲੀ ਰਾਹਤ ਜੀ ਦੇ ਦਿੱਤੀ ਹੈ, ਥੋੜਾ ਉਹਨਾਂ ਨੂੰ ਆਸਰਾ ਜਿਹਾ ਹੋਇਆ ਜੋ ਕੁਝ ਬੰਬੇ ਹਾਈ ਕੋਰਟ ਨੇ ਕਿਹਾ ਮਾਨਿਓ।
ਜਦੋਂ ਇਹਦੀ 6 ਸਤੰਬਰ ਨੂੰ ਫਿਲਮ ਰਿਲੀਜ਼ ਹੋਣੀ ਸੀ ਤੇ ਉਹਦੇ ਤੇ ਰੋਕ ਵੀ ਬੰਬੇ ਹਾਈ ਕੋਰਟ ਨੇ ਲਾਈ ਸੀ। ਜਿਹੜਾ ਸੈਂਸਰ ਬੋਰਡ ਸੀ ਉਹਨੂੰ ਕਿਹਾ ਸੀ ਵੀ ਤੁਸੀਂ ਤਾਂ ਫੈਸਲਾ ਕਰੋ। ਉਹਨਾਂ ਨੇ ਬੀਬੀ ਨੂੰ ਕਹਿਤਾ ਵੀ ਤੇਰੇ 3 ਸੀਨ ਵਿੱਚੋਂ ਕੱਟੇ ਜਾਣਗੇ ਤੇ 10 ਦੇ ਵਿੱਚ ਸੋਧ ਕੀਤੀ ਜਾਵੇ। ਬੀਬੀ ਕੰਗਣਾ ਇਸ ਗੱਲ ਤੇ ਅੜੀ ਹੈ ਵੀ ਨਹੀਂ, ਇਹਨੂੰ ਐਜ਼ it is release ਹੋਣ ਦਿਓ। ਤੁਸੀਂ ਪਹਿਲਾਂ ਉਹ ਸਰਟੀਫਿਕੇਟ ਦਿੱਤਾ, ਹੁਣ ਤੁਸੀਂ ਦੁਬਾਰਾ ਦੇ ਦੇ ਰਹੇ ਮੈਨੂੰ ਤੁਸੀਂ। ਹੁਣ ਜਦੋਂ ਉਹ ਇੰਨੀ ਗੱਲ ਕਹਿਣ ਦੇ ਤੇ ਬਾਕੀ ਕੀ ਰਹਿ ਗਿਆ? ਇਸ ਕਰਕੇ ਮੇਰਾ ਇਹਨਾਂ ਦਾ ਇਹ ਗੱਲ ਵੀ ਇਹ ਕੰਗਣਾ ਰਣੌਤ ਜਿਹੜੀ ਹੈ ਨਾ, ਉਹ ਵੀ ਥੋੜੀ ਜਿਹੀ ਆਪਣੇ ਜਾਬਤੇ ਚ ਰਹਿ ਕੇ ਗੱਲ ਕਿਤੇ ਵੱਖਰੀ ਗੱਲ ਆ।
ਬਿਲਕੁਲ ਬਿਲਕੁਲ।
ਇਹੋ ਜਿਹੇ ਬੰਦੇ ਪਾਰਟੀਆਂ ਦਾ ਬਹੁਤ ਨੁਕਸਾਨ ਕਰਦੇ ਹੁੰਦੇ ਆ।
ਹਾਲਾਂ ਭੱਟੀ ਸਾਹਿਬ, ਮੇਰੇ ਧਿਆਨ 'ਚ ਹੈ ਸ਼ਾਇਦ ਸਾਬਕਾ ਮੈਂਬਰ ਪਾਰਲੀਮੈਂਟ ਸੋਮ ਪ੍ਰਕਾਸ਼ ਹੋਣਾ ਨੇ ਵੀ ਥੋੜਾ ਜਿਹਾ ਮਤਲਬ ਵਿਰੋਧ ਜਤਾਇਆ ਕੰਗਣਾ ਨੂੰ ਲੈ ਕੇ।
ਹਾਂ ਬਿਲਕੁਲ, ਉਹ ਪਹਿਲੇ ਵਿਅਕਤੀ ਨੇ ਜਿਨ੍ਹਾਂ ਨੇ ਕਿਹਾ ਵੀ ਕੇਂਦਰ ਨੂੰ, ਆਪਣੀ ਪਾਰਟੀ ਨੂੰ, ਭਾਈ ਇਹਨੂੰ ਨੱਥ ਪਾਓ ਜਾਂ ਪਾਰਟੀ ਚੋਂ ਕੱਢੋ ਬਾਹਰ ਇਹਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਇਹੋ ਜਿਹੇ ਬੰਦੇ ਪਾਰਟੀ ਨੂੰ ਖੁਰਾ ਲਾਉਣ ਵਾਲੇ ਹੁੰਦੇ ਨੇ।
ਬਿਲਕੁਲ।
ਦੂਸਰੀ ਚੀਜ਼, ਬੰਬੇ ਹਾਈ ਕੋਰਟ ਇਹ ਗੱਲ ਕਹਿੰਦੀ ਆ ਵੀ ਸੈਂਸਰ ਬੋਰਡ ਨਹੀਂ ਵੀ ਤੁਸੀਂ ਚੰਗੇ ਬੰਦੇ ਫੈਸਲੇ ਕਿਉਂ ਨਹੀਂ ਲੈ ਸਕੇ। ਨਾ ਜਿਹੜੀ ਅਗਲੀ ਗੱਲ ਉਹਨਾਂ ਨੇ ਕਹੀ ਉਹ ਮੈਂ ਉਹਨਾਂ ਸਹਿਮਤ ਨਹੀਂ। ਉਹ ਕਹਿੰਦੇ ਵੀ ਇੱਕ ਡਰਾਮਾ ਹੁੰਦਾ, ਲੋਕ ਇੰਨੇ ਪਾਗਲ ਨਹੀਂ ਭੜਕ ਪੈਣ, ਪਰ ਇਹ ਤੁਹਾਨੂੰ ਪਤਾ ਡਰਾਮੇ ਖੇਡੀ ਇਸ ਕਰਕੇ ਜਾਂਦੇ ਹੁੰਦੇ ਆ ਵੀ ਲੋਕਾਂ ਨੂੰ ਪ੍ਰਵੋਕ ਕਰਨ ਵਾਸਤੇ, ਲੋਕਾਂ ਨੂੰ ਸਮਝ ਦੇਣ ਵਾਸਤੇ ਵੀ ਅਸੀਂ ਕਹਿਣਾ ਕੀ ਚਾਹੁੰਦੇ ਹਾਂ। ਫਿਲਮ ਦਾ ਮਤਲਬ ਹੀ ਇਹ ਹੁੰਦਾ, ਨਾਟਕ ਦਾ ਮਤਲਬ ਹੀ ਇਹ ਹੁੰਦਾ, ਉਹ ਮੌਜੂਦਾ ਸਮਾਜਿਕ ਬੁਰਾਈਆਂ ਦੇ ਉੱਤੇ, ਸਮਾਜਿਕ ਹਾਲਾਤਾਂ ਦੇ ਉੱਤੇ, ਰਾਜ ਹਾਲਾਤਾਂ ਦੇ ਖੇਡੇ ਜਾਂਦੇ ਸਾਰੇ। ਇਸ ਕਰਕੇ ਮੈਂ ਇਹਨਾਂ ਸਹਿਮਤ ਨਹੀਂ ਵੀ ਅਸਰ ਨਹੀਂ ਹੁੰਦਾ, ਅਸਰ ਤਾਂ ਹੁੰਦਾ ਬਹੁਤ। ਤੁਹਾਨੂੰ ਪਤਾ ਹੋਏਗਾ ਬੌਬੀ ਫਿਲਮ ਵੇਖ ਕੇ ਕਿੰਨੇ ਲੋਕਾਂ ਨੇ ਸੁਸਾਈਡ ਕਰ ਲਈ ਸੀ।
ਉਸ ਤੋਂ ਬਾਅਦ ਹੋਈ ਕਿ ਫਿਲਮਾਂ ਆਈਆਂ ਨੇ ਜਿਹੜੀਆਂ ਛਾਲ ਮਾਰੀ ਵੀ, ਜਿਵੇਂ ਛਾਲ ਮਾਰਤੀ, ਚੌਥੀ ਛਾਲ ਮਾਰਤੀ, ਬੰਦਾ ਬਚ ਗਿਆ ਜੀ। ਕਈ ਨੌਜਵਾਨ ਚ ਵੇਖ ਕੇ ਛਾਲ ਮਾਰਤੀ ਉਹਨਾਂ ਨੇ। ਇਸ ਕਰਕੇ ਫਿਲਮਾਂ ਦਾ ਅਸਰ ਜ਼ਰੂਰ ਹੁੰਦਾ ਵਾ। ਜੇ ਉਹਨਾਂ ਨੇ ਗੱਲ ਕਹੀ ਹਾਈ ਕੋਰਟ ਨੇ ਤੇ ਇਹ ਉਹਨਾਂ ਦੇ ਆਪਣੇ ਵਿਚਾਰ ਹੋ ਸਕਦੇ ਆ, ਲੇਕਿਨ ਫਿਲਮ ਤੇ ਜੇ ਅਸਰ ਨਹੀਂ ਤੇ ਵੇਖਣ ਦੀ ਕੀ ਲੋੜ ਆ, ਫਿਰ ਬਣਾਉਣ ਦੀ ਕੀ ਲੋੜ ਆ?
ਬਿਲਕੁਲ ਬਿਲਕੁਲ ਜੀ। ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।